ਸਰ, ਜਿਹੜਾ ਨਕਲੀ ਪਨੀਰ ਫੜਿਆ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਅੱਜ ਮਾਨਯੋਗ ਡੀਐਸਪੀ ਸਾਹਿਬ ਮਨਜੀਤ ਸਿੰਘ ਤੇ ਐਸਐਚਓ ਸਰ ਬਲਵਿੰਦਰ ਸਿੰਘ ਦੀ ਅਗਵਾਈ ਹੇਠ ਵੱਖ-ਵੱਖ ਸਮਿਆਂ 'ਚ ਜੀਟੀ ਰੋਡ 'ਤੇ ਨਾਕੇ ਲਾਏ ਜਾਂਦੇ ਹਨ। ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਹਰਿਆਣਾ ਸਾਈਡ ਵੱਲੋਂ ਨਕਲੀ ਪਨੀਰ ਦੀ ਗੱਡੀ ਆ ਰਹੀ ਹੈ, ਜਿਸ ਸੰਬੰਧੀ ਇੱਕ ਮਹਿੰਦਰਾ ਜੀਪ ਨੂੰ ਰੋਕਿਆ ਗਿਆ, ਜਿਸ ਵਿੱਚ ਪਨੀਰ ਭਰਿਆ ਹੋਇਆ ਸੀ, ਜਿਸ ਦਾ ਡਰਾਈਵਰ ਨੇ ਕੋਈ ਵੀ ਬਿੱਲ ਵਗੈਰਾ ਪੇਸ਼ ਨਹੀਂ ਕੀਤੇ, ਜਿਸ 'ਤੇ ਸ਼ੱਕ ਪੈਣ 'ਤੇ ਅਸੀਂ ਸੀਐਮਓ ਦਫ਼ਤਰ ਰਾਜਪੁਰਾ ਨਾਲ ਪਟਿਆਲਾ ਨਾਲ ਰਾਬਤਾ ਕਾਇਮ ਕਰਕੇ ਮੈਡਮ ਡਾਕਟਰ ਗੁਰਪ੍ਰੀਤ ਕੌਰ ਡੀਐਚਓ ਪਟਿਆਲਾ ਹਾਜ਼ਰ ਆਈ, ਜਿਨ੍ਹਾਂ ਨੇ ਆਪਣੀ ਟੀਮ ਨਾਲ ਪਨੀਰ ਦੇ ਸੈਂਪਲ ਭਰੇ ਅਤੇ ਪਨੀਰ ਦੇ ਸੈਂਪਲ ਭਰਨ ਤੋਂ ਬਾਅਦ ਉਹਨਾਂ ਨੇ ਲੈਬੋਰਟਰੀ ਵਿੱਚ ਭੇਜਿਆ ਜਾਵੇਗਾ ਅਤੇ ਜੋ ਗੱਡੀ ਸੀ ਉਹ ਵੀ ਪਨੀਰ ਦੀ ਉਹਨਾਂ ਨੇ ਆਪਣੀ ਹਿਰਾਸਤ ਵਿੱਚ ਲੈ ਕੇ ਪਨੀਰ ਨੂੰ ਕਿਸੇ ਸਹੀ ਥਾਂ 'ਤੇ ਰੱਖ ਕੇ, ਤਾਂ ਜੋ ਖਰਾਬ ਨਾ ਹੋਵੇ, ਕਾਰਵਾਈ ਅਮਲ ਲਿਆਂਦੀ ਹੈ।
ਸਰ, ਕਿੰਨਾ ਕੁ ਪਨੀਰ ਸੀਗਾ?
ਪਨੀਰ 12 ਕੁਇੰਟਲ, 12-13 ਕੁਇੰਟਲ ਦੇ ਕਰੀਬ ਦੱਸਦੇ ਸੀ।
ਤੇ ਸਰ, ਹੁਣ ਕੀ ਕਾਰਵਾਈ ਤੁਹਾਡੇ ਵੱਲੋਂ ਕੀ ਕੀਤੀ ਜਾ ਰਹੀ ਹੈ? ਜਿਵੇਂ ਰਾਜਪੁਰੇ 'ਚ ਬੜਾ ਨਕਲੀ ਕਿਤੇ ਪਨੀਰ ਵਿਕਦਾ ਹੈ, ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਐਸੀ ਕੀਤੀ ਜਾ
ਅਸੀਂ ਤੇ ਜੀ ਸੀਐਮਓ ਸਾਹਿਬ ਨੂੰ ਲਿਖ ਕੇ ਦਰਖਾਸਤ ਦਿੱਤੀ ਸੀ, ਉਹਨਾਂ ਨੇ ਸੈਂਪਲ ਭਰੇ, ਜੋ ਵੀ ਉੱਥੋਂ ਰਿਪੋਰਟ ਆਊਗੀ ਅਫਸਰ ਉਹਦੇ ਬਣਾ ਕਰਦੀ ਕਾਰਵਾਈ ਕੀਤੀ ਜਾਊ।
ਇਹ ਕਿੱਥੋਂ ਆ ਰਿਹਾ ਸੀ ਸਰ ਪਨੀਰ, ਕਿੱਥੇ ਜਾ ਰਿਹਾ ਸੀ, ਕੁਛ ਲੱਗਿਆ ਆਈਡੀਆ?
ਇਹ ਦੱਸਦੇ ਗੁੜਗਾਵਾਂ ਤੋਂ ਪਨੀਰ ਆਇਆ ਸੀ, ਲੁਧਿਆਣੇ ਜਾ ਰਿਹਾ ਸੀ।